ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ ਜੀ, ਆਪਣੀ ਅੱਜ ਦੀ ਵੀਡੀਓ ਵਿੱਚ ਅਸੀਂ ਤੁਹਾਡੇ ਨਾਲ ਗੱਲ ਕਰਨ ਵਾਲੇ ਹਾਂ ਜੀ, ਜੇਕਰ ਤੁਸੀਂ ਬੁੱਧਵਾਰ ਨੂੰ ਭਾਵ ਕਿ 16 ਤਰੀਕ ਤੇ ਸਾਵਣ ਦੀ ਸੰਗਰਾਂਦ ਵਾਲੇ ਦਿਨ ਇਹ ਇੱਕ ਕੰਮ ਛੋਟਾ ਜਿਹਾ ਕਰ ਲਓਗੇ ਤੇ ਮੰਨ ਕੇ ਚੱਲੋ ਕਿ ਤੁਸੀਂ ਕੋਠੀਆਂ ਕਾਰਾਂ ਦੇ ਮਾਲਕ ਬਣ ਜਾਓਗੇ। ਤੁਹਾਡੀ ਜ਼ਿੰਦਗੀ ਦੇ ਵਿੱਚ ਸੁੱਖ ਸਮਰਿੱਧੀ ਆ ਜਾਵੇਗੀ, ਕਦੇ ਕਿਸੇ ਪਰੇਸ਼ਾਨੀ ਦਾ ਸਾਹਮਣਾ ਨਹੀਂ ਕਰਨਾ ਪਵੇਗਾ। ਸੋ ਵੀਡੀਓ ਨੂੰ ਸ਼ੁਰੂ ਕਰਨ ਤੋਂ ਪਹਿਲਾਂ ਕਮੈਂਟ ਬਾਕਸ ਦੇ ਵਿੱਚ ਧੰਨ ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਲਿਖ ਕੇ ਹਾਜ਼ਰੀ ਲਗਵਾ ਦਿਓ ਜੀ, ਤਾਂ ਕਿ ਪਰਮਾਤਮਾ ਜੀ ਦੀ ਕਿਰਪਾ ਹਮੇਸ਼ਾ ਦੇ ਲਈ ਤੁਹਾਡੇ ਘਰ ਪਰਿਵਾਰ ਤੇ ਬਣ ਜਾਵੇ। ਸੋ ਵੀਡੀਓ ਨੂੰ ਸ਼ੁਰੂ ਕਰਦੇ ਹਾਂ। ਸਾਧ ਸੰਗਤ ਜੀ, ਅੱਜ ਦਾ ਸਾਡਾ gurbani ਕਥਾ ਵਿਚਾਰ ਦਾ ਵਿਸ਼ਾ ਹੈ ਜੀ ਕਿ ਕਈ ਵਾਰੀ ਸਾਡੇ ਘਰ ਦੇ ਵਿੱਚ ਗਰੀਬੀ ਤੇ ਦੁੱਖ ਦਲਿੱਦਰ ਆ ਜਾਂਦੇ ਹਨ ਤੇ ਫਿਰ ਉਹ ਸਾਡੇ ਘਰ ਦੇ ਵਿੱਚੋਂ ਜਾਣ ਦਾ ਨਾਮ ਨਹੀਂ ਲੈਂਦੇ, ਪਰ ਉਸ ਸਮੇਂ ਆਪਾਂ ਇਹ ਕੰਮ ਕਰਨਾ ਭੁੱਲ ਜਾਂਦੇ ਹਾਂ ਤੇ ਜੇ ਇਹ ਇੱਕ ਕੰਮ ਕਰ ਲਈਏ ਤਾਂ ਘਰੋਂ ਦੁੱਖ ਤੇ ਗਰੀਬੀ ਜਿਹੜਾ ਦਲਿੱਦਰ ਹੁੰਦਾ ਹੈ ਕੋਹਾਂ ਦੂਰ ਹੋ ਜਾਂਦਾ ਹੈ। ਉਹ ਕਿਹੜਾ ਕੰਮ ਹੈ, ਫਿਰ ਆਓ ਜਾਣਦੇ ਹਾਂ। ਸਾਧ ਸੰਗਤ ਜੀ, ਪੁਰਾਣੇ ਸਮੇਂ ਦੀ ਗੱਲ ਹੈ। ਉਸ ਸਮੇਂ ਇੱਕ ਨਗਰ ਦੇ ਵਿੱਚ ਇੱਕ ਮਾਈ ਆਪਣੇ ਪੁੱਤਰਾਂ ਦੇ ਨਾਲ ਰਿਹਾ ਕਰਦੀ ਸੀ। ਪੁੱਤਰ ਅਜੇ ਛੋਟਾ ਹੀ ਸੀ ਤੇ ਮਾਈ ਦਾ ਘਰ ਵਾਲਾ ਅਕਾਲ ਚਲਾਣੇ ਕਰ ਗਿਆ। ਮਾਈ ਲੋਕਾਂ ਦੇ ਘਰ ਕੰਮ ਕਰਦੀ ਸੀ ਤੇ ਮਾਈ ਨੇ ਉਹ ਪੈਸਾ ਇਕੱਠਾ ਕਰਕੇ ਆਪਣੇ ਪੁੱਤਰ ਨੂੰ ਉਸ ਸਮੇਂ ਕਹਿੰਦੇ ਕਿ 14 ਵਿੱਦਿਆ ਕਲਾ ਕਰਵਾ ਦਿੱਤੀਆਂ। ਉਹ 14 ਵਿੱਦਿਆ ਕਲਾ ਦੇ ਵਿੱਚ ਆਪਣੇ ਪੁੱਤਰ ਨੂੰ ਮਾਹਿਰ ਕਰਨ ਲਈ ਸਾਰਾ ਹੀ ਪੈਸਾ ਟਕਾ ਆਪਣੇ ਪੁੱਤਰ ਤੇ ਲਗਾ ਦਿਆ ਕਰਦੀ ਸੀ। ਹੌਲੀ ਹੌਲੀ ਦਿਨ ਲੰਘਦੇ ਗਏ, ਮਾਈ ਦਾ ਪੁੱਤਰ ਵੱਡਾ ਹੋਣ ਲੱਗਾ। ਹੁਣ ਮਾਈ ਦਾ ਪੁੱਤਰ 14 ਵਿੱਦਿਆ ਕਲਾ ਦੇ ਵਿੱਚ ਨਿਪੁੰਨ ਹੋ ਚੁੱਕਿਆ ਸੀ, ਪਰ ਮਾਈ ਦੇ ਪੁੱਤਰ ਨੂੰ ਹੁਣ ਗਰੀਬ ਹੋਣ ਕਰਕੇ ਕਿਤੇ ਵੀ ਕੋਈ ਕੰਮ ਨਹੀਂ ਸੀ ਮਿਲਦਾ ਪਿਆ। ਇੱਕ ਦਿਨ ਮਾਈ ਨੇ ਪਰੇਸ਼ਾਨ ਹੋ ਕੇ ਕਿਹਾ, ਪੁੱਤਰ, ਇੱਕ ਗੱਲ ਹਮੇਸ਼ਾ ਯਾਦ ਰੱਖੀਂ, ਕੋਈ ਵੀ ਕੰਮ ਛੋਟਾ ਤੇ ਵੱਡਾ ਨਹੀਂ ਹੁੰਦਾ। ਦੂਜੀ ਗੱਲ, ਜੋ ਵੀ ਕੰਮ ਕਰੇਂਗਾ ਇਮਾਨਦਾਰੀ ਦੇ ਨਾਲ ਹੀ ਕਰੀਂ, ਪਰਮਾਤਮਾ ਹਮੇਸ਼ਾ ਉਸ ਵਿੱਚ ਬਰਕਤ ਪਾਉਣਗੇ। ਮਾਈ ਨੇ ਦਿਨ ਚੜ੍ਹਦਿਆਂ ਹੀ ਕਿਹਾ ਕਰਨਾ ਤੇ ਉਸ ਨੂੰ ਇਹੀ ਗੱਲ ਕਹਿ ਦਿਆ ਕਰਨੀ ਕਿ ਪੁੱਤਰ, ਕੋਈ ਵੀ ਕੰਮ ਛੋਟਾ ਵੱਡਾ ਨਹੀਂ ਹੁੰਦਾ, ਜੋ ਵੀ ਕੰਮ ਕਰੇਂਗਾ ਇਮਾਨਦਾਰੀ ਨਾਲ ਕਰੀਂ। ਹੁਣ ਉਹ ਰੋਜ਼ ਮਾਈ ਦੀ ਗੱਲ ਇਹ ਸੁਣਦਾ ਸੀ। ਆਪਾਂ ਜੋ ਵੀ ਰੋਜ਼ ਦੇਖਦੇ ਹਾਂ ਜਾਂ ਸੁਣਦੇ ਹਾਂ, ਉਹ ਮਨ ਵਿੱਚ ਡੂੰਘਾ ਅਸਰ ਕਰ ਜਾਂਦਾ ਹੈ। ਹੁਣ ਉਹਨੇ ਅੱਜ ਵੀ ਵੇਖਿਆ ਕਿ ਕੰਮ ਤੇ ਕੋਈ ਮਿਲਦਾ ਨਹੀਂ ਪਿਆ। ਹੁਣ ਬਰਸਾਤਾਂ ਦਾ ਮੌਸਮ ਸੀ ਤੇ ਘਰ ਦੇ ਆਸੇ-ਪਾਸੇ ਇੰਨਾ ਜ਼ਿਆਦਾ ਘਾਹ ਇਕੱਠਾ ਹੋ ਗਿਆ ਸੀ। ਹੁਣ ਉਹਨੇ ਕੀ ਕੀਤਾ ਕਿ ਦਾਤਰੀ ਤੇ ਤੰਗਲੀ ਫੜੀ ਤੇ ਉਸ ਦੇ ਨਾਲ ਘਾਹ ਜਿਹੜਾ ਸੀ ਛਾਨਣਾ ਸ਼ੁਰੂ ਕਰ ਦਿੱਤਾ ਤੇ ਦਾਤਰੀ ਨਾਲ ਵੱਢ ਕੇ ਘਰ ਦੇ ਅੱਗੇ ਢੇਰ ਲਾ ਕੇ ਰੱਖ ਦਿੱਤਾ।
ਹੁਣ ਉੱਥੋਂ ਇੱਕ ਨਾ ਘੋੜ ਸਵਾਰ ਜਾ ਰਿਹਾ ਸੀ। ਪਹਿਲਾਂ ਜਿਹੜਾ ਆਪਾਂ ਸਫ਼ਰ ਤੈਅ ਕਰਿਆ ਕਰਦੇ ਸੀ, ਉਹ ਘੋੜ ਸਵਾਰੀ ਤੇ ਹੀ ਕਰਿਆ ਕਰਦੇ ਸੀ। ਉਹਨੇ ਵੇਖਿਆ ਇੰਨਾ ਸਾਰਾ ਘਾਹ ਪਿਆ ਹੈ। ਉਹਨੇ ਆਵਾਜ਼ ਲਗਾਈ, ਉਹ ਭਲਿਆ ਪੁਰਖਾ, ਉਹ ਨੌਜਵਾਨ ਜੀ, ਇਹ ਘਾਹ ਕਿੰਨੇ ਦਾ ਤੁਸੀਂ ਵੇਚੋਗੇ? ਉਸਨੇ ਕਿਹਾ, ਜੀ ਇਹ ਘਾਹ ਤਾਂ ਮੈਂ ਆਪਣੇ ਘਰ ਦੇ ਪਾਸਿਓਂ ਕੱਟਦਾ ਪਿਆ ਹਾਂ, ਬਰਸਾਤਾਂ ਦਾ ਮੌਸਮ ਹੈ। ਤਾਂ ਉਹ ਰਾਹੀ ਪਾਂਧੀ ਘੋੜ ਸਵਾਰ ਨੇ ਕਿਹਾ, ਜੇਕਰ ਮੈਂ ਇਹ ਖਰੀਦਣਾ ਚਾਹਵਾਂ, ਮੈਂ ਐਵੇਂ ਤਾਂ ਲਵਾਂਗਾ ਨਹੀਂ। ਉਹਨੇ ਕਿਹਾ, ਮੈਨੂੰ ਪਤਾ ਨਹੀਂ ਇਹ ਕਿੰਨੇ ਦਾ, ਤੁਸੀਂ ਜਿੰਨਾ ਵੀ ਇਸ ਦਾ ਭਾਅ ਦੇਣਾ ਚਾਹੋ ਦੇ ਸਕਦੇ ਹੋ। ਹੁਣ ਉਸ ਰਾਹੀ ਪਾਂਧੀ ਨੇ ਘੋੜੇ ਦੇ ਲਈ ਉਹ ਜਿਹੜਾ ਘਾਹ ਸੀ ਖਰੀਦ ਲਿਆ। ਉਹਨੇ ਤੋਲਿਆ ਤੇ ਬਣਦੀ ਹੋਈ ਰਾਸ਼ੀ ਉਸ ਨੂੰ ਦੇ ਦਿੱਤੀ। ਹੁਣ ਉਹਨੂੰ ਸਮਝ ਆ ਗਿਆ ਸੀ ਕਿ ਜਿਵੇਂ ਮਾਂ ਕਹਿੰਦੀ ਸੀ, ਕੰਮ ਕੋਈ ਵੀ ਛੋਟਾ ਤੇ ਵੱਡਾ ਨਹੀਂ ਹੁੰਦਾ, ਇਹ ਕੰਮ ਤੇ ਮੈਂ ਕਰ ਹੀ ਸਕਦਾ ਹਾਂ। ਹੁਣ ਰੋਜ਼ ਹੀ ਘਾਹ ਵੱਢ ਕੇ ਉੱਚੀ ਸਾਰੀ ਹੋਕਾ ਦਿੰਦਾ। ਜਿਨ੍ਹਾਂ ਨੂੰ ਘਾਹ ਦੀ ਜ਼ਰੂਰਤ ਹੁੰਦੀ ਉਹ ਆਪੇ ਹੀ ਖਰੀਦ ਕੇ ਲੈ ਜਾਇਆ ਕਰਦੇ। ਹੁਣ ਇੱਕ ਦਿਨ ਨਾ ਘਾਹ ਵੇਚਣ ਦੇ ਲਈ ਉਹ ਰਾਜੇ ਦੇ ਮਹਿਲ ਤੋਂ ਅੱਗੇ ਲੰਘਿਆ। ਰਾਜੇ ਨੂੰ ਘੋੜਿਆਂ ਦਾ ਬੜਾ ਹੀ ਸ਼ੌਂਕ ਸੀ ਤੇ ਜਦੋਂ ਅਸਤਬਲ ਦੇ ਅੱਗੋਂ ਲੰਘਿਆ ਤੇ ਅਸਤਬਲ ਨੂੰ ਜੋ ਸੰਭਾਲਦਾ ਸੀ ਉਹਨੇ ਵੀ ਕਿਹਾ, ਤੇਰੇ ਕੋਲ ਤੇ ਬੜੀ ਸਾਫ਼ ਸੁਥਰੀ ਤੇ ਨਰਮ ਘਾਹ ਹੈ, ਇਹ ਘਾਹ ਤੂੰ ਸਾਨੂੰ ਵੇਚ ਦੇ। ਉਹਨੇ ਉਸ ਨੂੰ ਉਹ ਘਾਹ ਵੇਚ ਦਿੱਤਾ। ਹੁਣ ਉਸ ਨੂੰ ਪੁੱਛਦੇ ਹਨ ਕਿ ਤੂੰ ਕੀ ਕੰਮ ਕਰਦਾ ਹੈ? ਉਹ ਕਹਿੰਦਾ, ਜੀ ਮੈਂ ਬਸ ਘਾਹ ਹੀ ਵੇਚਦਾ ਹਾਂ। ਉਹ ਕਹਿੰਦੇ, ਹੋਰ ਕੀ ਕਰ ਲੈਣਾ ਹੈ? ਉਹ ਕਹਿੰਦੇ ਕਿ ਹੋਰ ਕੀ ਕੰਮ ਕਰ ਲੈਂਦਾ ਹੈ, ਘੋੜੇ ਵੀ ਸੰਭਾਲ ਸਕਦਾ ਹੈ। ਉਹਨੇ ਕਿਹਾ, ਫਿਰ ਠੀਕ ਹੈ, ਰੋਜ਼ ਤੂੰ ਇੱਥੇ ਆ ਕੇ ਸਾਨੂੰ ਇਹ ਘਾਹ ਵੀ ਦੇ ਜਾਇਆ ਕਰੀਂ ਤੇ ਨਾਲੇ ਘੋੜਿਆਂ ਦੀ ਦੇਖਭਾਲ ਕਰ ਜਾਇਆ ਕਰੀਂ। ਹੁਣ ਉਹ ਰੋਜ਼ ਹੀ ਉਹ ਘਾਹ ਵੱਢ ਕੇ ਸਿੱਧਾ ਹੀ ਰਾਜੇ ਦੇ ਅਸਤਬਲ ਵਿੱਚ ਪਹੁੰਚ ਜਾਂਦਾ। ਉੱਥੇ ਜਾ ਕੇ ਘੋੜਿਆਂ ਦੀ ਦੇਖਭਾਲ ਕਰਦਾ। ਲਗਭਗ 2 ਮਹੀਨੇ ਉਹਨੇ ਬੜੀ ਇਮਾਨਦਾਰੀ ਨਾਲ ਕੰਮ ਕੀਤਾ। ਘੋੜਿਆਂ ਨੂੰ ਬਹੁਤ ਹੀ ਵਧੀਆ ਤਰੀਕੇ ਦੇ ਨਾਲ ਛੋਲੇ ਖਵਾਉਂਦਾ ਤੇ ਉਹਨੂੰ ਜਦੋਂ ਸ਼ਾਮ ਹੋ ਜਾਂਦੀ ਤੇ ਘਰ ਆ ਜਾਂਦਾ ਆਪਣਾ ਮਿਹਨਤਾਨਾ ਲੈ ਕੇ। ਇੱਕ ਦਿਨ ਰਾਜਾ ਅਸਤਬਲ ਵਿੱਚ ਆਇਆ ਤੇ ਰਾਜੇ ਨੇ ਜਦੋਂ ਘੋੜਿਆਂ ਨੂੰ ਵੇਖਿਆ ਤੇ ਕਹਿਣ ਲੱਗਾ ਕਿ ਘੋੜੇ ਅੱਜ ਤੱਕ ਇੰਨੇ ਰਿਸ਼ਟ-ਪੁਸ਼ਟ ਮੈਂ ਕਦੇ ਨਹੀਂ ਵੇਖੇ, ਹੁਣ ਘੋੜਿਆਂ ਨੂੰ ਕੀ ਖਵਾ ਰਹੇ ਹੋ? ਉਹਨੇ ਕਿਹਾ, ਰਾਜਾ, ਇੱਕ ਨਾ ਨੌਜਵਾਨ ਆਉਂਦਾ ਹੈ, ਉਹ ਜੰਗਲ ਵਿੱਚੋਂ ਤਰ੍ਹਾਂ ਤਰ੍ਹਾਂ ਦੀ ਘਾਹ ਵੱਢ ਕੇ ਲਿਆਉਂਦਾ ਹੈ, ਜੋ ਇਹ ਘਾਹ ਘੋੜੇ ਖਾਂਦੇ ਹਨ, ਜਿਸ ਦੇ ਨਾਲ ਇਹਨਾਂ ਦੇ ਤਰ੍ਹਾਂ ਤਰ੍ਹਾਂ ਦੇ ਰੋਗ ਦੂਰ ਹੁੰਦੇ ਹਨ। ਦੂਜਾ, ਉਹ ਇੰਨੀ ਚੰਗੇ ਤਰੀਕੇ ਨਾਲ ਸੰਭਾਲਦਾ ਹੈ ਕਿ ਹੁਣ ਇਹਨਾਂ ਨੂੰ ਰਿਸ਼ਟ-ਪੁਸ਼ਟ ਹੋ ਚੁੱਕੇ ਹਨ। ਰਾਜਾ ਬੜਾ ਖੁਸ਼ ਹੋਇਆ ਤੇ ਅਗਲੇ ਦਿਨ ਰਾਜਾ ਵੇਖਦਾ ਹੈ, ਉਹ ਨੌਜਵਾਨ ਜਦੋਂ ਆਉਂਦਾ ਹੈ, ਉਹ ਬੜੇ ਤਰੀਕੇ ਦੇ ਨਾਲ ਉਹਨਾਂ ਦੀ ਇਸ ਸੇਵਾ ਨੂੰ ਨਿਭਾਉਂਦਾ ਹੈ, ਬੜੀ ਇਮਾਨਦਾਰੀ ਤੇ ਸ਼ਿੱਦਤ ਦੇ ਨਾਲ ਸਾਰਾ ਕੰਮ ਕਰਦਾ ਹੈ, ਰਤਾ ਭਰ ਵੀ ਉਹਨਾਂ ਦੀ ਖੁਰਾਕ 'ਚ ਕੋਈ ਹੇਰਾ ਫੇਰੀ ਨਹੀਂ ਕਰਦਾ। ਬਣਦੀ ਰਾਸ਼ੀ ਲੈ ਕੇ ਰਾਤ ਨੂੰ ਚਲਿਆ ਜਾਂਦਾ ਹੈ। ਰਾਜੇ ਨੇ ਕੋਈ 2-3 ਮਹੀਨੇ ਉਸ 'ਤੇ ਨਿਗਾਹ ਰੱਖੀ। ਇੱਕ ਦਿਨ ਰਾਜੇ ਨੇ ਆਪਣੇ ਅਸਤਬਲ ਦੇ ਮੁਖੀ ਨੂੰ ਕਿਹਾ ਕਿ ਜਾਓ ਤੇ ਜਾ ਕੇ ਉਸ ਨੌਜਵਾਨ ਨੂੰ ਕਿਹਾ ਕਿ ਤੈਨੂੰ ਰਾਜੇ ਨੇ ਬੁਲਾਇਆ ਹੈ। ਹੁਣ ਗਿਆ ਤੇ ਉਹ ਰਾਜੇ ਦੇ ਕੋਲ ਜਦੋਂ ਜਾਂਦਾ ਹੈ, ਰਾਜੇ ਨੇ ਕਿਹਾ, ਵੇਖ ਭਲਿਆ ਪੁਰਖਾ, ਮੈਂ ਨਾ ਤੈਨੂੰ ਆਪਣਾ ਮੰਤਰੀ ਬਣਾਉਣਾ ਚਾਹੁੰਦਾ ਹਾਂ।
ਹੁਣ ਇਹ ਗੱਲ ਸੁਣ ਕੇ ਨੌਜਵਾਨ ਹੱਕਾ ਬੱਕਾ ਰਹਿ ਜਾਂਦਾ ਹੈ। ਆਖਦਾ, ਜੀ ਅਚਾਨਕ ਇਹ ਤੁਸੀਂ ਫੈਸਲਾ ਕਿਉਂ ਲਿਆ? ਰਾਜੇ ਨੇ ਕਿਹਾ, ਤੇਰੇ ਲਈ ਅਚਾਨਕ ਹੋ ਸਕਦਾ ਹੈ, ਮੇਰੇ ਲਈ ਅਚਾਨਕ ਨਹੀਂ। ਮੈਂ ਪਿਛਲੇ ਕਿੰਨੇ ਲੰਮੇ ਸਮੇਂ ਤੋਂ ਤੈਨੂੰ ਰੋਜ਼ ਵੇਖਦਾ, ਤੂੰ ਬੜੀ ਇਮਾਨਦਾਰੀ ਦੇ ਨਾਲ ਕਿਰਤ ਕਰਦਾ, ਤੂੰ ਬੜਾ ਸੋਹਣਾ ਘਾਹ ਲੈ ਕੇ ਆਉਂਦਾ ਹੈ, ਜਿਸ ਦੇ ਨਾਲ ਮੇਰੇ ਘੋੜੇ ਰਿਸ਼ਟ-ਪੁਸ਼ਟ ਹੋ ਚੁੱਕੇ ਹਨ, ਤੇ ਦੂਜਾ ਤੂੰ ਇੰਨੀ ਇਮਾਨਦਾਰੀ ਨਾਲ ਕੰਮ ਕਰਦਾ ਹੈ, ਇਹਨਾਂ ਨੂੰ ਪਾਲ ਵੀ ਰਿਹਾ ਹੈ। ਰੋਜ਼ ਇਹਨਾਂ ਦੀ ਇੰਨੀ ਸਾਰੀ ਖੁਰਾਕ ਸੀ ਜੋ ਐਵੇਂ ਅਜਾਇਆ ਹੀ ਜਾਂਦੀ ਸੀ, ਪਰ ਤੂੰ ਹੁਣ ਉਹਨਾਂ ਦੇ ਵਿੱਚੋਂ ਇੱਕ ਵੀ ਮੁੱਠੀ ਘਰ ਲੈ ਕੇ ਨਹੀਂ ਗਿਆ, ਇਹਨਾਂ ਨੂੰ ਖਵਾਈ ਹੈ। ਤੇਰੇ 'ਚ ਬੜੀ ਇਮਾਨਦਾਰੀ ਹੈ, ਇਸ ਕਰਕੇ ਮੈਂ ਤੈਨੂੰ ਮੰਤਰੀ ਬਣਾਉਣਾ ਚਾਹੁੰਦਾ ਹਾਂ। ਹੁਣ ਉਹਨੇ ਕਿਹਾ, ਜੀ ਠੀਕ ਹੈ। ਰਾਜਾ ਕਹਿੰਦਾ, ਤੈਨੂੰ ਨਾ ਮੇਰੇ ਕੋਲ ਹੁਣ ਰਹਿਣਾ ਪੈਣਾ ਹੈ। ਉਹ ਕਹਿੰਦਾ, ਜੀ ਮੇਰੀ ਬਜ਼ੁਰਗ ਮਾਂ ਹੈ, ਉਸ ਨੂੰ ਵੀ ਫਿਰ ਮੈਨੂੰ ਇੱਥੇ ਹੀ ਲੈ ਕੇ ਆਉਣਾ ਪਵੇਗਾ। ਹੁਣ ਜਦੋਂ ਉਹ ਆਪਣੀ ਮਾਂ ਦੇ ਕੋਲ ਗਿਆ, ਮਾਂ ਕਹਿੰਦੀ, ਪੁੱਤਰ ਮੈਂ ਮਹਿਲਾਂ ਵਿੱਚ ਨਹੀਂ ਰਹਿ ਸਕਦੀ, ਮੈਨੂੰ ਉੱਥੇ ਸਾਹ ਨਹੀਂ ਆਉਂਦਾ, ਮੈਂ ਇੱਥੇ ਹੀ ਰਹਿਣਾ ਹੈ। ਉਹਨੇ ਕਿਹਾ, ਠੀਕ ਹੈ ਮਾਂ, ਫਿਰ ਮੈਂ ਇੱਥੇ ਗੇੜਾ ਮਾਰਦਾ ਹੀ ਰਿਹਾ ਕਰਾਂਗਾ। ਹੁਣ ਰਾਜੇ ਦੇ ਕੋਲ ਮਹਿਲ ਵਿੱਚ ਰਹਿਣ ਲੱਗਾ। ਹੁਣ ਨਾ ਉਹਨੇ ਪਰਜਾ ਦੇ ਲਈ ਤਰ੍ਹਾਂ ਤਰ੍ਹਾਂ ਦੇ ਫੈਸਲੇ ਲਏ, ਜਿਸ ਦੇ ਨਾਲ ਪਰਜਾ ਇੰਨੀ ਜ਼ਿਆਦਾ ਖੁਸ਼ ਹੋ ਗਈ ਕਿ ਚਾਰੇ ਪਾਸੇ ਰਾਜੇ ਦੀ ਜੈ ਜੈਕਾਰ ਹੋਣ ਲੱਗੀ। ਹੁਣ ਰਾਜਾ ਵੇਖਦਾ ਹੈ ਕਿ ਫੈਸਲੇ ਤੇ ਮੰਤਰੀ ਲੈਂਦਾ, ਪਰ ਜੈ ਜੈਕਾਰ ਮੇਰੀ ਹੋ ਰਹੀ ਹੈ। ਪਰਜਾ ਆਖਦੀ ਕਿ ਰਾਜੇ ਨੇ ਇੰਨੇ ਸੋਹਣੇ ਸਾਡੇ ਲਈ ਫੈਸਲੇ ਲਏ ਹਨ, ਸਾਡੇ ਤੇ ਸਾਰੇ ਦੁੱਖ ਟੁੱਟ ਗਏ ਹਨ। ਰਾਜਾ ਹੁਣ ਸਮਝ ਗਿਆ ਕਿ ਉਹ ਸੂਝਵਾਨ ਵੀ ਹੈ ਤੇ ਸਿਆਣਾ ਵੀ। ਹੁਣ ਇਹ ਗੱਲ ਨਾ ਮੰਤਰੀ ਜਿਹੜੇ ਬਾਕੀ ਸਨ ਉਹਨਾਂ ਨੂੰ ਬਰਦਾਸ਼ਤ ਨਹੀਂ ਸੀ। ਹੁਣ ਉਹਨਾਂ ਨੂੰ ਵੀ ਇਹ ਸੀ ਕਿ ਅਸੀਂ ਚੋਰੀ ਚਕਾਰੀ ਕਰਦੇ ਸਾਂ, ਪਹਿਲਾਂ ਇੰਨੀ ਜ਼ਿਆਦਾ ਅਸੀਂ ਪੈਸੇ ਕਮਾਉਂਦੇ ਸਾਂ ਤੇ ਹੁਣ ਇਹ ਵਿਉਂਤ ਬਣਾਉਂਦਿਆਂ ਵੀ ਸਾਨੂੰ ਇੱਥੋਂ ਕੱਢਿਆ ਜਾ ਸਕਦਾ ਹੈ। ਹੁਣ ਰਾਜਾ ਦਿਨ ਪ੍ਰਤੀ ਦਿਨ ਉਹਨਾਂ ਦੀਆਂ ਕੀਤੀਆਂ ਹੋਏ ਮਾੜੇ ਕੰਮਾਂ 'ਤੇ ਨਜ਼ਰ ਰੱਖਦਾ ਸੀ। ਉਹਨਾਂ ਦੇ ਕੀਤੇ ਕੰਮਾਂ ਤੋਂ ਬੜਾ ਪ੍ਰਸੰਨ ਹੋਇਆ। ਲਗਭਗ 1 ਸਾਲ ਦਾ ਸਮਾਂ ਲੰਘਿਆ ਤੇ ਉਧਰ ਜਿਹੜੇ ਮੰਤਰੀ ਸਨ ਉਹ ਸੋਚਣ ਦੇ ਸਨ ਕਿ ਕੋਈ ਐਸਾ ਹੱਥ ਕੰਮ ਆ ਜਾਵੇ ਕਿ ਇਸ ਨੂੰ ਇੱਥੋਂ ਕਢਵਾ ਦਿੱਤਾ ਜਾਵੇ, ਇਹ ਇੰਨਾ ਇਮਾਨਦਾਰ ਬਣਦਾ ਹੈ। ਉਧਰ ਰਾਜੇ ਨੇ ਐਲਾਨ ਕਰ ਦਿੱਤਾ ਕਿ ਮੇਰੇ ਜਾਣ ਤੋਂ ਬਾਅਦ ਇਸ ਨੂੰ ਨਗਰ ਦਾ ਰਾਜਾ ਬਣਾ ਦਿੱਤਾ ਜਾਵੇ। ਜਦੋਂ ਇਹ ਗੱਲ ਸੁਣੀ ਤੇ ਮੰਤਰੀਆਂ ਦੇ ਜਿਵੇਂ ਸੱਤ ਕੱਪੜੀ ਅੱਗ ਲੱਗ ਗਈ ਹੋਵੇ। ਹੁਣ ਉਹ ਸੋਚਣ ਲੱਗੇ ਇਸ ਨੂੰ ਕਿਵੇਂ ਕੱਢਿਆ ਜਾਵੇਗਾ। ਹੁਣ ਉਹ ਨੌਜਵਾਨ ਰੋਜ਼ ਰਾਤ ਨੂੰ ਰਾਜਾ ਤੇ ਰਾਣੀ ਦੇ ਜਾ ਕੇ ਪੈਰ ਘੁੱਟ ਕੇ ਆਇਆ ਕਰਦਾ, ਫਿਰ ਆ ਕੇ ਸੌਂ ਜਿਆ ਕਰਦਾ। ਉਸ ਤੋਂ ਬਾਅਦ ਉਹਨੇ ਜਿਹੜੀ ਤਰੰਗਲੀ ਸੀ ਨਾ, ਉਹਦੀ ਜਿਹੜੀ ਦਾਤੀ ਸੀ ਤੇ ਅਜੇ ਵੀ ਉਸ ਦਾ ਖਹਿੜਾ ਨਹੀਂ ਸੀ ਛੱਡਿਆ, ਉਹਨੂੰ ਆਪਣੇ ਕਮਰੇ ਵਿੱਚ ਹੀ ਰੱਖਿਆ ਹੋਇਆ ਸੀ। ਆ ਕੇ ਰਾਤ ਨੂੰ ਉਹਨਾਂ ਦੇ ਨਤਮਸਤਕ ਹੁੰਦਾ, ਭਾਵ ਕਿ ਉਹਨਾਂ ਨੂੰ ਮੱਥਾ ਟੇਕਦਾ ਤੇ ਫਿਰ ਸੌਂ ਜਾਇਆ ਕਰਦਾ। ਹੁਣ ਇੱਕ ਦਿਨ ਨਾ ਜਦੋਂ ਪੈਰ ਘੁੱਟ ਕੇ ਆਇਆ ਤੇ ਰਾਣੀ ਵੀ ਉੱਥੇ ਨਹੀਂ ਸੀ। ਸਾਰੇ ਮੰਤਰੀ ਇਕੱਠੇ ਹੋ ਕੇ ਰਾਜੇ ਦੇ ਕੋਲ ਗਏ। ਜਾ ਕੇ ਕਹਿੰਦੇ ਕਿ ਰਾਜਨ, ਸਾਰੇ ਆਖਦੇ ਹਨ ਅਸੀਂ ਤੇਰੇ ਕੋਲ ਆਏ ਹਾਂ ਗੱਲ ਦੱਸਣ। ਕਹਿੰਦਾ, ਜੀ ਦੱਸੋ। ਕਹਿੰਦੇ ਕਿ ਜਿਹੜਾ ਨੌਜਵਾਨ ਹੈ ਇਹ ਤੇਰੇ ਪ੍ਰਾਣ ਹਰਨਾ ਚਾਹੁੰਦਾ ਹੈ। ਰਾਜਾ ਕਹਿੰਦਾ, ਕਿਵੇਂ ਦੀਆਂ ਗੱਲਾਂ ਕਰਦੇ ਹੋ, ਇਹ ਤੇਰਾ ਰਾਜ ਭਾਗ ਕਹਿੰਦੇ ਕਿ ਹੜੱਪਣਾ ਚਾਹੁੰਦਾ ਹੈ।
ਰਾਜਾ ਕਹਿੰਦਾ, ਮੈਂ ਤਾਂ ਖੁਦ ਐਲਾਨ ਕਰ ਦਿੱਤਾ ਹੈ, ਮੇਰੇ ਜਾਣ ਤੋਂ ਬਾਅਦ ਰਾਜ ਭਾਗ ਇਹਦਾ ਹੋਵੇਗਾ, ਇਹ ਫਿਰ ਮੇਰਾ ਰਾਜ ਭਾਗ ਕਿਉਂ ਹੜੱਪੇਗਾ? ਕਹਿੰਦੇ, ਨਹੀਂ ਰਾਜਾ, ਇਹ ਹੜੱਪਣਾ ਚਾਹੁੰਦਾ ਹੈ। ਉਹ ਕਹਿੰਦਾ ਕਿ ਤੇਰੇ ਜਿਉਂਦਿਆਂ ਜੀਵਿਤ ਤੇਰੇ ਪ੍ਰਾਣ ਲੈ ਕੇ ਇਹ ਰਾਜ ਹੜੱਪਣਾ ਚਾਹੁੰਦਾ ਹੈ। ਉਹਨਾਂ ਕਿਹਾ, ਇਹ ਗੱਲ ਸੱਚ ਹੈ? ਉਹ ਕਹਿੰਦੇ, ਹਾਂ। ਰਾਜੇ ਦੇ ਮਨ ਵਿੱਚ ਸ਼ੰਕਾ ਪੈਦਾ ਹੋ ਗਈ ਤੇ ਕਹਿੰਦੇ, ਦੱਸੋ ਕਿਵੇਂ? ਕਹਿੰਦੇ ਕਿ ਉਹਦੇ ਕਮਰੇ 'ਚ ਜਾਵੇਂਗਾ, ਤੈਨੂੰ ਤੇਜ਼ ਧਾਰ ਹਥਿਆਰ ਤੇ ਨੁਕੀਲੀਆਂ ਚੀਜ਼ਾਂ ਦਿਖਣਗੀਆਂ, ਜੋ ਉਹ ਤੇਰੀ ਗਰਦਨ ਦੇ ਵਿੱਚ ਇੱਕ ਮਿੰਟ 'ਚ ਤੈਨੂੰ ਅਲੱਗ ਕਰ ਦੇਣਗੀਆਂ। ਹੁਣ ਉਹ ਇੰਨਾ ਹੀ ਕਹਿ ਕੇ ਰਾਜੇ ਨੂੰ ਜਦੋਂ ਗਿਆ ਤੇ ਨੌਜਵਾਨ ਉਹਦੇ ਪਿੱਛੇ ਪਿੱਛੇ ਗਏ। ਹੁਣ ਜਦੋਂ ਰਾਜੇ ਨੇ ਇੰਨਾ ਕਹਿ ਕੇ ਮੰਤਰੀ ਚਲੇ ਗਏ ਤੇ ਰਾਜੇ ਨੇ ਵੇਖਿਆ ਕਿ ਉਹਨੇ ਕੰਧ ਤੇ ਬੜੀ ਵੱਡੀ ਤਰੰਗਲੀ ਤੇ ਦਾਤਰੀ ਲਟਕਾਈ ਹੋਈ ਸੀ। ਅਗਲੀ ਸਵੇਰ ਹੋਈ ਤੇ ਉਹ ਜਦੋਂ ਪੈਰ ਘੁੱਟ ਕੇ ਸ਼ਾਮ ਨੂੰ ਗਿਆ, ਰਾਜੇ ਦੇ ਕੋਲ ਫਿਰ ਆ ਗਏ। ਹੁਣ ਰਾਜੇ ਤੋਂ ਰਿਹਾ ਨਾ ਗਿਆ, ਰਾਜਾ ਮੰਤਰੀਆਂ ਨੂੰ ਨਾਲ ਲੈ ਕੇ ਉਹਦੇ ਕਮਰੇ 'ਚ ਚਲਿਆ ਗਿਆ। ਕਹਿੰਦਾ ਕਿ ਮੈਂ ਤੇਰੇ ਨਾਲੋਂ ਇੱਕ ਗੱਲ ਪੁੱਛਣੀ ਚਾਹੁੰਦਾ ਹਾਂ, ਆਹ ਤੂੰ ਜਿਹੜੀ ਤੰਗਲੀ ਤੇ ਦਾਤਰੀ ਰੱਖੀ ਹੋਈ ਹੈ, ਇਹ ਕਿਉਂ ਰੱਖੀ ਹੈ? ਤੂੰ ਰੋਜ਼ ਇਹਨਾਂ ਵੱਲ ਘੰਟਿਆਂ ਬੱਧੀ ਕਿਉਂ ਵੇਖਦਾ ਰਹਿੰਦਾ ਹੈ? ਮੈਂ ਜਾਣਨਾ ਚਾਹੁੰਦਾ ਹਾਂ ਇਸ ਵਿੱਚ ਰਾਜ ਕੀ ਹੈ। ਉਹ ਕਹਿਣ ਲੱਗਾ, ਰਾਜਾ ਜੀ, ਤੁਹਾਨੂੰ ਯਾਦ ਹੋਵੇਗਾ ਸ਼ਾਇਦ, ਤੁਹਾਡੇ ਮਹਿਲ 'ਚ ਆਉਣ ਤੋਂ ਪਹਿਲਾਂ ਮੈਂ ਘਾਹ ਕੱਟਣ ਦਾ ਕੰਮ ਕਰਿਆ ਕਰਦਾ ਸੀ ਤੇ ਵੱਖ-ਵੱਖ ਤਰ੍ਹਾਂ ਦੇ ਮੈਂ ਪੱਠੇ ਵੱਢ ਕੇ ਲਿਆਇਆ ਕਰਦਾ ਸੀ। ਉਹ ਜਿਹੜੇ ਪਸ਼ੂਆਂ ਨੂੰ ਵੇਚਿਆ ਕਰਦਾ ਸੀ, ਇਹਦੇ ਸਦਕਾ ਤੁਸੀਂ ਮੈਨੂੰ ਰਾਜ ਮਹਿਲ 'ਚ ਲੈ ਕੇ ਆਏ ਹੋ। ਮੇਰੀ ਮਾਂ ਨੇ ਇੱਕ ਗੱਲ ਕਹੀ ਸੀ, ਕੰਮ ਕੋਈ ਵੀ ਛੋਟਾ ਤੇ ਵੱਡਾ ਨਹੀਂ, ਹਰ ਇੱਕ ਕੰਮ ਨੂੰ ਇਮਾਨਦਾਰੀ ਨਾਲ ਕਰੀਂ, ਪਰਮਾਤਮਾ ਆਪੇ ਹੀ ਬਰਕਤ ਪਾ ਦੇਣਗੇ। ਇਹੀ ਉਹ ਕੰਮ ਹੈ ਜਿਸ ਦੇ ਸਦਕਾ ਮੈਂ ਰਾਜ ਮਹਿਲ 'ਚ ਆਇਆ ਤੇ ਇਸ ਨੂੰ ਮੈਂ ਛੱਡਣਾ ਨਹੀਂ ਚਾਹੁੰਦਾ ਤੇ ਭੁੱਲਣਾ ਵੀ ਨਹੀਂ ਚਾਹੁੰਦਾ। ਭਾਵ ਕਿ ਮੈਂ ਆਪਣੀ ਔਕਾਤ ਨਹੀਂ ਭੁੱਲਣਾ ਚਾਹੁੰਦਾ ਕਿ ਮੈਂ ਕਿੱਥੋਂ ਉੱਠ ਕੇ ਕਿੱਥੇ ਆਇਆ ਹਾਂ। ਰਾਜੇ ਨੇ ਗੱਲ ਸੁਣੀ ਤੇ ਬੜਾ ਪ੍ਰਸੰਨ ਹੋਇਆ। ਰਾਜਾ ਕਹਿੰਦਾ, ਕਿਸੇ ਕੋਲ ਚਾਰ ਪੈਸੇ ਆ ਜਾਣ ਤੇ ਕੋਈ ਕਿਸੇ ਨਾਲ ਸਿੱਧੇ ਮੂੰਹ ਗੱਲ ਨਹੀਂ ਕਰਦਾ, ਪਰ ਤੂੰ ਜਿਸ ਪਿਛੋਕੜ ਤੋਂ ਆਇਆ ਹੈ ਉਸ ਨੂੰ ਅਜੇ ਵੀ ਰੱਖਿਆ ਹੋਇਆ ਹੈ। ਇਹਦੇ ਨਾਲ ਤੂੰ ਕਹਿ ਰਿਹਾ ਹੈ ਕਿ ਤੇਰੇ 'ਚ ਨਿਮਰਤਾ ਦੀ ਭਾਵਨਾ ਵੀ ਰਹੇਗੀ। ਤੂੰ ਤੇ ਬੜਾ ਹੀ ਚੰਗਾ ਬੰਦਾ ਹੈ। ਹੁਣ ਨਾ ਉਹ ਮੰਤਰੀਆਂ ਦਾ ਦਾਅ ਪੁੱਠਾ ਪੈ ਗਿਆ। ਮੰਤਰੀ ਕਹਿੰਦੇ, ਅੱਛਾ ਫਿਰ ਰਾਜਾ ਇਹਨੂੰ ਇਹ ਪੁੱਛੋ ਕਿ ਤੇਰੇ ਰਾਜ ਮਹਿਲ ਦੇ ਖਜ਼ਾਨੇ ਵਿੱਚੋਂ ਲੋਕਾਂ ਨੂੰ ਪੈਸੇ ਕਿਉਂ ਵੰਡਦਾ ਪਿਆ ਹੈ? ਉਹਨਾਂ ਨੂੰ ਕਹਿੰਦਾ ਕਿ ਆਪਣਾ ਕੰਮ ਸ਼ੁਰੂ ਕਰੋ, ਤੁਸੀਂ ਆਪਣੇ ਧੰਦੇ ਚਲਾਓ, ਕਿਸੇ ਦੇ ਉੱਤੇ ਤੁਸੀਂ ਬੋਝ ਨਾ ਬਣੋ। ਹੁਣ ਤੇਰੇ ਰਾਜ ਮਹਿਲ 'ਚੋਂ ਪੈਸਾ ਜਾਈ ਜਾ ਰਿਹਾ ਹੈ ਤੇ ਉਹਨਾਂ ਤੈਨੂੰ ਵਾਪਸ ਵੀ ਨਹੀਂ ਕਰਨਾ। ਹੋਰ ਦੂਜੀ ਗੱਲ ਸੁਣ ਰਾਜਾ। ਇਹ ਉਹਨਾਂ ਨੂੰ ਕਹਿੰਦਾ ਹੈ ਕਿ ਉਹ ਅੱਗੋਂ ਪੁੱਛਦੇ ਹਨ, ਰਾਜਾ ਵਾਪਸ ਕਦੋਂ ਕਰਨਾ ਹੈ? ਇਹ ਅੱਗੋਂ ਆਖ ਦਿੰਦਾ ਹੈ ਕਿ ਜਦੋਂ ਵੱਡਾ ਰਾਜਾ ਮਰ ਗਿਆ ਉਦੋਂ ਵਾਪਸ ਕਰ ਦਿਓ। ਇਹ ਤੇ ਫਿਰ ਇਸ ਹਿਸਾਬ ਨਾਲ ਤੇਰੇ ਮਰਨ ਦੀਆਂ ਕਾਮਨਾਵਾਂ ਕਰਦਾ ਪਿਆ ਹੈ।
ਇਹ ਗੱਲ ਸੁਣ ਕੇ ਰਾਜੇ ਨੂੰ ਗੁੱਸਾ ਆਇਆ। ਉਹ ਕਹਿਣ ਲੱਗਾ, ਰਾਜਨ, ਮੈਂ ਵੇਖਦਾ ਪਿਆ ਹਾਂ, ਉਹਨਾਂ ਨੂੰ ਪੈਸਾ ਵੀ ਵੰਡਦਾ ਪਿਆ ਹਾਂ, ਪਰ ਉਹ ਕੋਈ ਕੰਮ ਸ਼ੁਰੂ ਕਰਕੇ ਇਕੱਲਾ ਖੇਤੀ ਦੇ ਸਹਾਰੇ ਤਾਂ ਕਿ ਨਾ ਬੈਠਣ, ਕੋਈ ਨਵਾਂ ਕੰਮ ਧੰਦਾ ਸ਼ੁਰੂ ਕਰ ਲੈਣ, ਖੇਤੀ ਦੇ ਹੀ ਚਾਰ ਚੀਜ਼ਾਂ ਨੂੰ ਢੰਗ ਤਰੀਕੇ ਨਾਲ ਬਾਜ਼ਾਰ ਵਿੱਚ ਜਾ ਕੇ ਵੇਚ ਸਕਣ, ਜਿਸ ਦੇ ਨਾਲ ਉਹਨਾਂ ਦੇ ਰੋਜ਼ਗਾਰ ਦੇ ਸਾਧਨ ਜਿਹੜੇ ਹਨ ਹੋਰ ਵੱਧ ਜਾਣ। ਤੇ ਦੂਜੀ ਗੱਲ, ਉਹਨਾਂ ਨੂੰ ਮੈਂ ਇਹ ਕਹਿ ਇਸ ਲਈ ਰਿਹਾ ਹਾਂ ਕਿ ਉਦੋਂ ਦਿਓ ਜਦੋਂ ਰਾਜਾ ਅਕਾਲ ਚਲਾਣੇ ਕਰ ਜਾਵੇਗਾ, ਭਾਵ ਕਿ ਉਹ ਹੁਣ ਤੇਰੀ ਲੰਬੀ ਉਮਰ ਦੀਆਂ ਅਰਦਾਸਾਂ ਕਰਨਗੇ। ਉਹਨਾਂ ਦੇ ਢਿੱਡੋਂ ਨਿਕਲੀ ਹੋਈ ਹਰ ਅਸੀਸ ਤੇਰੀਆਂ ਕਈ ਕੁਲਾਂ ਤਾਰ ਦੇਵੇਗੀ। ਉਹ ਇੰਨੀ ਛੇਤੀ ਪੈਸੇ ਤਾਂ ਵਾਪਸ ਨਹੀਂ ਕਰਦੇ, ਇਸ ਕਰਕੇ ਰੋਜ਼ ਉੱਠਣ ਸਾਰ ਤੇਰੇ ਲਈ ਦੁਆਵਾਂ ਤੇ ਅਸੀਸਾਂ ਕਰਨਗੇ ਕਿ ਸਾਡੇ ਨਗਰ ਦਾ ਰਾਜਾ ਜਿਉਂਦਾ ਰਹੇ, ਉਸ ਦੀ ਲੰਮੀ ਉਮਰ ਹੋਵੇ। ਕਿ ਰਾਜਾ ਜਾ, ਤੈਨੂੰ ਸਾਰੇ ਨਗਰ ਦੇ ਲੋਕ ਅੰਮ੍ਰਿਤ ਵੇਲੇ ਉੱਠ ਕੇ ਦੁਆਵਾਂ ਦਿੰਦੇ ਹਨ। ਜਿਸ ਨੂੰ ਇੱਕ ਦੀ ਅਸੀਸ ਹੀ ਮਿਲ ਜਾਵੇ, ਉਹਦੀਆਂ ਤਾਂ 21 ਕੁਲਾਂ ਤਰ ਜਾਂਦੀਆਂ ਹਨ। ਤੈਨੂੰ ਤੇ ਸਾਰੇ ਹੀ ਨਗਰ ਦੀਆਂ ਅਸੀਸਾਂ ਮਿਲਦੀਆਂ ਪਈਆਂ ਹਨ। ਇਹ ਗੱਲ ਸੁਣ ਕੇ ਰਾਜੇ ਨੇ ਉਹਦੇ ਪੈਰੀਂ ਹੱਥ ਲਾ ਦਿੱਤੇ। ਰਾਜਾ ਕਹਿਣ ਲੱਗਾ, ਮੈਂ ਤੈਨੂੰ ਜਿਉਂਦਿਆਂ ਜੀ ਹੀ ਕਹਿੰਦਾ ਹਾਂ ਕਿ ਮੇਰੇ ਮਰਨ ਤੋਂ ਬਾਅਦ, ਅਕਾਲ ਚਲਾਣੇ ਕਰਨ ਤੋਂ ਬਾਅਦ ਤੂੰ ਰਾਜਾ ਬਣੇਗਾ, ਪਰ ਤੂੰ ਜਿਉਂਦੇ ਜੀ ਹੀ ਰਾਜਾ ਮੈਂ ਤੈਨੂੰ ਵੇਖਣਾ ਚਾਹੁੰਦਾ ਹਾਂ, ਕਿਵੇਂ ਦਾ ਰਾਜ ਭਾਗ ਚਲਾਉਣਾ ਹੈ ਮੈਂ ਵੀ ਵੇਖਾਂਗਾ। ਹੁਣ ਉੱਥੇ ਖੜ੍ਹੇ ਮੰਤਰੀ ਕਹਿੰਦੇ ਕਿ ਰਾਜਾ ਜੀ, ਇੱਥੋਂ ਇਹਨਾਂ ਬਜ਼ੁਰਗ ਅਜੇ ਤੁਹਾਡੇ 21 ਸਾਲਾਂ ਦੇ ਵਿੱਚ ਤੁਸੀਂ ਇਹਨਾਂ ਦੇ ਪੈਰੀਂ ਹੱਥ ਕਿਉਂ ਲਾ ਰਹੇ ਹੋ? ਇਹਨਾਂ ਨੇ ਤੁਹਾਨੂੰ ਮੋਢੇ ਤੋਂ ਫੜ ਕੇ ਰੋਕਿਆ ਕਿ ਪੈਰੀਂ ਹੱਥ ਨਾ ਲਾਓ। ਹੁਣ ਰਾਜਾ ਕਹਿੰਦਾ, ਇਹਦਾ ਜਵਾਬ ਵੀ ਮੈਂ ਸ਼ਰਧਾ ਦੇ ਨਾਲ ਹੀ ਦੇਵਾਂਗਾ, ਪਰ ਇਹਨਾਂ ਦੇ ਸਵਾਲਾਂ ਦੇ ਜਵਾਬ ਤੂੰ ਦੇ। ਉਹ ਕਹਿਣ ਲੱਗਾ, ਵੇਖੋ, ਜਿਸ ਦਿਨ ਮੈਂ ਤੁਹਾਡੇ ਇੱਥੇ ਮਹਿਲ ਆਇਆ ਸੀ ਨਾ, ਮੈਨੂੰ ਇੱਕ ਗੱਲ ਕਹੀ ਸੀ ਕਿ ਅੱਜ ਵੀ ਤੂੰ ਮੇਰਾ ਹੈ। ਜਦੋਂ ਆਪਾਂ ਕਿਸੇ ਨੂੰ ਆਪਣਾ ਬਣਾ ਲਈਏ, ਇੱਕ ਹਿਸਾਬ ਨਾਲ ਤੁਸੀਂ ਮੈਨੂੰ ਉਸ ਦਿਨ ਖਰੀਦ ਲਿਆ, ਮੈਂ ਤੁਹਾਡਾ ਗੁਲਾਮ ਹਾਂ। ਤੁਸੀਂ ਜਿਵੇਂ ਚਾਹੋ ਉਵੇਂ ਕਰ ਸਕਦੇ ਹੋ, ਭਾਵੇਂ ਤੁਸੀਂ 100 ਵਾਰ ਮੇਰੇ ਪੈਰੀਂ ਹੱਥ ਲਾਓ, ਚਾਹੇ ਮੇਰੇ ਤੋਂ ਲਵਾਓ, ਮੈਨੂੰ ਇਸ ਚੀਜ਼ ਨਾਲ ਕੋਈ ਫਰਕ ਨਹੀਂ ਪੈਂਦਾ, ਕਿਉਂਕਿ ਮੈਂ ਤੁਹਾਡਾ ਹਾਂ ਅੱਜ ਤੋਂ ਵੀ ਤੇ ਕੱਲ੍ਹ ਤੋਂ ਵੀ। ਜਦੋਂ ਇਹ ਗੱਲ ਰਾਜੇ ਨੇ ਸੁਣੀ ਤੇ ਉਹ ਵੀ ਹੱਕਾ ਬੱਕਾ ਰਹਿ ਗਿਆ। ਰਾਜੇ ਨੇ ਉਸ ਨੂੰ ਹੁਣ ਰਾਜਾ ਬਣਾ ਦਿੱਤਾ। ਨਗਰ ਦਾ ਰਾਜਾ ਜਦੋਂ ਬਣਿਆ ਤੇ ਉਹਦੀ ਆਪਣੀ ਕੋਈ ਔਲਾਦ ਨਹੀਂ ਸੀ ਹੈਗੀ। ਉਹ ਐਸੇ ਐਸੇ ਫੈਸਲੇ ਲੈਣ ਲੱਗਾ ਜਿਸ ਦੇ ਨਾਲ ਦਿਨ ਤੇ ਰਾਤ ਚੌਗਣੀ ਤਰੱਕੀ ਹੋ ਗਈ। ਉਹ ਹਰ ਇੱਕ ਨੂੰ ਆਖਦਾ ਕਿ ਕੋਈ ਵੀ ਕੰਮ ਛੋਟਾ ਤੇ ਵੱਡਾ ਨਹੀਂ, ਆਪਣੀ ਕਿਰਤ ਨੂੰ ਹੱਕ ਸੱਚ ਦੀ ਇਮਾਨਦਾਰੀ ਨਾਲ ਕਰੋ, ਪਰਮਾਤਮਾ ਜ਼ਰੂਰ ਮਿਹਰ ਕਰਨਗੇ। ਇਸ ਤਰੀਕੇ ਨਾਲ ਉਹਦਾ ਰਾਜ ਭਾਗ ਖੁਸ਼ੀ ਨਾਲ ਬੀਤਣ ਲੱਗਾ। ਆਪਣੇ ਵਿੱਚੋਂ ਬਹੁਤੇ ਇਹ ਗਲਤੀ ਕਰ ਜਾਂਦੇ ਹਨ ਸਾਧ ਸੰਗਤ ਜੀ, ਜਦੋਂ ਵੀ ਕੋਈ ਦੁੱਖ ਤੇ ਪਰੇਸ਼ਾਨੀ ਆਉਂਦੀ ਹੈ, ਅਸੀਂ ਪਰਮਾਤਮਾ ਨਾਲ ਗਿਲੇ ਸ਼ਿਕਵੇ ਕਰਨੇ ਸ਼ੁਰੂ ਕਰ ਦਿੰਦੇ ਹਾਂ, ਕਦੇ ਵੀ ਪਰਮਾਤਮਾ ਦਾ ਨਾਮ ਨਹੀਂ ਲੈਂਦੇ ਤੇ ਆਪਾਂ ਉੱਦਮ ਵੀ ਨਹੀਂ ਕਰਨਾ ਚਾਹੁੰਦੇ। ਕੋਈ ਵੀ ਉੱਠ ਕੇ ਕੰਮ ਨਹੀਂ ਕਰਨਾ ਚਾਹੁੰਦਾ। ਸਾਨੂੰ ਲੱਗਦਾ ਹੈ ਕੰਮ ਛੋਟਾ ਹੈ, ਫਲਾਣਾ ਵੀ ਛੋਟਾ ਹੈ, ਪਰ ਜਦੋਂ ਅਸੀਂ ਨਿੱਕੇ ਨਿੱਕੇ ਕਿਸੇ ਕੰਮ ਨੂੰ ਛੋਟਾ ਨਹੀਂ ਸਮਝਾਂਗੇ ਤੇ ਮਿਹਨਤ ਕਰਾਂਗੇ, ਆਪਣੇ ਘਰ ਵਿੱਚ ਬਰਕਤ ਆਪਣੇ ਆਪ ਹੀ ਪਰਮਾਤਮਾ ਜੀ ਪਾ ਦੇਣਗੇ।
ਫਿਰ ਸਾਧ ਸੰਗਤ ਜੀ, ਅੱਜ ਦੀ ਕਥਾ ਵਿਚਾਰ ਤੋਂ ਤੁਹਾਨੂੰ ਕੀ ਸਿੱਖਣ ਨੂੰ ਮਿਲਦਾ ਹੈ, ਇਸ ਲਈ ਕਮੈਂਟ ਬਾਕਸ ਦੇ ਵਿੱਚ ਆਪਣੇ ਵਿਚਾਰ ਸਾਡੇ ਨਾਲ ਜ਼ਰੂਰ ਸਾਂਝੇ ਕਰਨਾ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।